ҚАРАЛЬТАР भाई क्या नाम है आपका सुलदीप जी ये कहाँ से गाड़ी आ रही थी हरिद्वार से हरिद्वार से जाना कहाँ था इसमें जम्मू जम्मू ये हुआ क्या था

पता नहीं कितने आप खुद इंजन हो गए क्या तो मतलब तो तो पता नहीं लगा पता था आप बस चलाते थे या कंडक्टर के नाते थे, थे। अच्छा कंडक्टर थे तो नहीं समझ में लगा लिखी में टेड आ गए थे हम अच्छा आठ सौ आया तो के नीचे दे तो तो दे तो हम तो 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 आया पीछे से तो जो ट्राला होता बड़ा अच्छा देख वो ट्राली ने टक्कर मारी अच्छा तो बस पलट गई

ਇਹ ਸੈਮਨ ਮੋਹਨ ਸਿੰਘ ਅੱਜ ਐਕਸੀਡੈਂਟ ਹੋਇਆ ਵਾ ਬੱਸ ਦਾ ਜਿਹੜਾ ਕਮੇਟਟਰ ਬਣ ਗਿਆ ਕੀ ਹਾਲਾ ਕੀ ਆ ਪੂਰਾ ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ ਖੜੀ ਸੀਗੀ ਟਰੈਲਰ ਵਾਲਾ ਸੀ ਨੀਂਦ ਤੋਂ ਉਹ ਨਾਲ ਹੀ ਉਹਨੇ ਸਿੱਧੀ ਆਣ ਕੇ ਸਟੱਕ ਕੀਤਾ ਨਾ ਨਹੀਂ ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋ ਟਾਇਰ ਟੂਪਿੰਚਰ ਹੋ ਗਿਆ ਸੀ ਬੱਸ ਦਾ ਯਾਤਰੀ ਵਾਲੀ ਬੱਸ ਸੀ ਹਰਦੋਆ ਤੋਂ ਆ ਰਹੇ ਸੀ ਤੇ ਉਹ ਆਪਣਾ ਕੋ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਇੱਕ ਪਿੰਟਰ ਆਇਆ ਜਿਹੜਾ ਉਹ ਮਤਲਬ ਜਾਂ ਅਨੀਂਦਰਾ ਲਾਲੂ ਜਾਂ ਕੁਝ ਵੀ ਹੋ ਸਕਦਾ ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ ਸਰ ਬੱਸ ਦੇ ਵਿੱਚ ਕਿੰਨੇ ਕਿ ਯਾਤਰੀ ਸੀ ਤੇ ਕਿੰਨੇ ਕਿ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੈ ਇੱਕ ਦੀ ਡੈਥ ਹੋਈ ਆ ਤੇ 15 16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਾਲ 40 50 ਦੇ ਕਰੀਬ ਯਾਤਰੀ ਸੀ ਤੇ ਸਰ ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ ਉਹਨਾਂ ਦੀ ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ ਸੀਰੀਅਸ ਹੈ ਸਿਵਲ ਹਸਪਤਾਲ ਵੀ ਬਾਕੀ ਨਾਰਮਲ ਆ ਇੱਕ ਦੀ ਡੈਥ ਹੈ ਤੇ ਕਿੰਨੇ ਕੋਈ ਦਵਾ ਕੀ ਰਾਤ 1:3-2 ਵਜੇ ਤੱਕ ਆਉਣਾ ਸਰ ਕਿਹੜੀ ਜਗ੍ਹਾ ਤੇ ਹੋਇਆ ਪਾ ਹੈ ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪਈ ਹੋਈ ਹੈ ਅੱਛਾ ਜੀ ਹਾਂਜੀ ਜੀਟੀ ਰੋਡ ਅੱਡੀ ਕੋ ਠੀਕ ਹੈ ਧੰਨਵਾਦ